ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਕਾਹਮੇ ਵਾਲੇ ਪੁਲ ਦੇ ਉੱਤੇ ਮੌਜੂਦ ਹਾਂ, ਫਲਾਈਓਵਰ ਤੇ ਮੌਜੂਦ ਹਾਂ ਔਰ ਇੱਥੇ ਬੀਤੀ ਰਾਤ ਇੱਕ ਬਹੁਤ ਭਿਆਨਕ ਹਾਦਸਾ ਹੋਇਆ। ਹਾਦਸਾ ਦੇਖ ਕੇ ਇਉਂ ਲੱਗਦਾ ਕਿ ਜਿਹੜੇ ਗੱਡੀ 'ਚ ਸਵਾਰ ਹੋਣੇ ਆ ਜਾਂ ਗੱਡੀ ਚਾਲਕ ਹੋਣਾ, ਉਹਨਾਂ ਦੇ ਬਹੁਤ ਗੰਭੀਰ ਸੱਟਾਂ ਲੱਗੀਆਂ ਹੋਣੀਆਂ ਤੇ ਕੋਈ ਅਨਹੋਣੀ ਨਾ ਹੋ ਗਈ ਹੋਵੇ, ਇਹੋ ਜਿਹਾ ਪ੍ਰਤੀਤ ਹੁੰਦਾ ਹੈ। ਤੁਸੀਂ ਦੇਖੋ ਕਿ ਗੱਡੀ ਜਿਹੜੀ ਹੈ, ਇਹਦੀ ਛੱਤ ਜਿਹੜੀ ਹੈ ਉਹ ਪਿਚਕ ਗਈ ਹੈ, ਛੱਤ ਮੁੜ ਗਈ ਹੈ, ਬੈਂਡ ਹੋ ਗਈ ਹੈ ਮਰੂੰਡੇ ਵਾਂਗਰੋਂ। ਤੁਸੀਂ ਇੰਜਣ ਦੇਖੋ ਗੱਡੀ ਦਾ ਜਿਹੜਾ ਆ ਉਹ ਪੂਰਾ ਖਤਮ ਹੋਇਆ ਜਾਪਦਾ ਹੈ ਔਰ ਗੱਡੀ ਦੇ ਦੋਨੋਂ ਏਅਰ ਬੈਗ ਖੁੱਲ ਜਾਂਦੇ ਆ, ਸ਼ੀਸ਼ਾ ਜਿਹੜਾ ਚੂਰੋ ਚੂਰ ਹੋ ਕੇ, ਦੱਸਿਆ ਜਾ ਰਿਹਾ ਕਿ ਦੋ ਜਣੇ ਗੱਡੀ 'ਚ ਸਵਾਰ ਸੀ, ਉਹਨਾਂ ਉੱਤੇ ਜਿਹੜਾ ਸ਼ੀਸ਼ਾ ਡਿੱਗਦਾ। ਏਅਰ ਬੈਗ ਦੇਖੋ ਤੁਸੀਂ ਦੋਨੇ ਖੁੱਲੇ ਆ। ਆਹ ਦੇਖੋ ਕਿ ਐਡੀ ਜ਼ੋਰ ਦੀ accident ਹੁੰਦਾ ਹੈ, ਧਮਾਕਾ ਹੁੰਦਾ ਹੈ ਕਿ ਗੱਡੀ ਦੇ ਜਿਹੜੇ ਅੰਦਰ ਸਟੀਰੀਓ ਸਿਸਟਮ ਉਹ ਵੀ ਬਾਹਰ ਆ ਕੇ ਡਿੱਗ ਜਾਂਦਾ ਆ। ਤੇਲ ਪਾਣੀ ਜਿੰਨਾ ਆ ਉਹ ਗੱਡੀ ਦੇ ਅੰਦਰ ਇਕੱਠਾ ਹੋ ਜਾਂਦਾ ਹੈ। ਤਾਂ ਬਹੁਤ ਜ਼ਬਰਦਸਤ ਹਾਦਸਾ ਹੁੰਦਾ ਔਰ ਦੱਸਿਆ ਜਾ ਰਿਹਾ ਕਿ ਕੋਈ ਟਰੱਕ ਵਾਲਾ ਇਸ ਗੱਡੀ ਦੇ ਵਿੱਚ ਜਿਹੜੇ ਨੌਜਵਾਨ ਸਵਾਰ ਸੀ ਉਹਨਾਂ ਦੀ ਇਸ ਗੱਡੀ ਨੂੰ ਟੱਕਰ ਮਾਰ ਦਿੰਦਾ, ਗੱਡੀ ਨੂੰ ਸਾਈਡ ਮਾਰ ਕੇ ਟੱਕਰ ਮਾਰਦਾ, ਜਿਸ ਕਰਕੇ ਗੱਡੀ ਦਾ ਬੈਲੈਂਸ ਵਿਗੜ ਜਾਂਦਾ ਹੈ ਤੇ ਗੱਡੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਜਿਹੜਾ ਕੰਧ ਨਾਲ ਟਕਰਾ ਕੇ ਬੁਰੀ ਹਾਲਤ ਵਿੱਚ ਚਕਨਾਚੂਰ ਹੋ ਜਾਂਦੀ ਹੈ। ਔਰ ਪਹਿਲੀ ਵਾਰ ਦੇਖਣ ਦੇ ਦ੍ਰਿਸ਼ ਇਉਂ ਲੱਗਦੇ ਆ ਕਿ ਰੱਬ ਮਿਹਰ ਹੀ ਕਰੇ ਬਚਾਅ ਹੋ ਗਿਆ ਹੋਵੇ। ਦੇਖਣ ਤੋਂ ਅਸਾਰ ਨਹੀਂ ਲੱਗਦੇ ਕਿ ਬਚਾਅ ਹੋਇਆ ਹੋਊਗਾ, ਲੇਕਿਨ ਕਹਿੰਦੇ ਆ ਨਾ ਕਿ ਜੱਗ ਉਹ ਰਾਖੇ ਸਾਈਆਂ, ਮਾਰ ਸਕੇ ਨਾ ਕੋਈ, ਉਹਦੀ ਇਜਾਜ਼ਤ ਬਿਨਾਂ ਕੋਈ ਕਿਸ ਦਾ ਬੁਰਾ ਨਹੀਂ ਕਰ ਸਕਦਾ। ਗੱਡੀ ਦਾ ਨੰਬਰ ਹੈ PB20D 8556। Driver ਦੇ ਬਿਲਕੁਲ ਨਾਲ ਜਿਹੜੀ ਫਰੰਟ ਤੇ ਪੈਸੇਂਜਰ ਸਾਈਡ ਆ, ਉਹ ਦੇਖੋ ਕਿਸ ਤਰੀਕੇ ਚਕਨਾਚੂਰ ਹੋਈ ਆ। ਦੇਖ ਕੇ ਇਉਂ ਡਰ ਲੱਗਦਾ ਕਿ ਜਿਹੜਾ ਬੰਦਾ ਇੱਥੇ ਬੈਠਾ ਹੋਣਾ ਉਹ ਤਾਂ ਪਿਚਕ ਗਿਆ ਹੋਣਾ, ਉਹਦੀ ਬਹੁਤ ਬੁਰੀ ਹਾਲਤ ਹੋਈ ਹੋਣੀ ਹੈ। ਲੇਕਿਨ ਰੱਬ ਦਾ ਚਮਤਕਾਰ ਕਿ ਉਹ ਵੀਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਹਮਣੇ ਇੱਥੇ ਮੌਜੂਦ ਆ, ਠੀਕ ਠਾਕ ਹੈ। ਹਾਂ, ਸੱਟਾਂ ਲੱਗੀਆਂ ਆ, ਚਿਹਰੇ ਤੇ ਸੱਟ ਹੈ, ਬਾਂਹ ਤੇ ਸੱਟ ਹੈ, ਲੇਕਿਨ ਰੱਬ ਨੇ ਜਾਨ ਬਖਸ਼ ਦਿੱਤੀ। ਪੂਰੀ ਜਾਣਕਾਰੀ ਵੀਰ ਉਹਨਾਂ ਤੋਂ ਲੈਂਦੇ ਹਾਂ ਕਿ ਹਾਦਸਾ ਹੋਇਆ ਕਿਵੇਂ। ਜਿਵੇਂ ਸਾਨੂੰ ਪਤਾ ਲੱਗਿਆ ਕਿ ਕਿਸੇ ਟਰੱਕ ਵਾਲੇ ਨੇ ਸਾਈਡ ਮਾਰੀ ਹੈ, ਪਰ ਪੂਰੀ ਜਾਣਕਾਰੀ ਲੈਂਦੇ ਹਾਂ ਰਾਤ ਨੂੰ ਕਿੰਨੇ ਵਜੇ ਹਾਦਸਾ ਹੋਇਆ, ਹੋਇਆ ਕਿਵੇਂ। ਜੀ ਵੀਰ, ਆਪਣਾ ਨਾਮ ਦੱਸਿਓ ਇੱਕ ਵਾਰੀ।
ਮੇਰਾ ਨਾਮ ਭਾਜੀ ਗੋਪੀ ਹੈ ਭਾਜੀ, ਗੁਰਪ੍ਰੀਤ।
ਜੀ।
ਭਾਈ ਰਾਤ ਨੂੰ ਅਸੀਂ ਬੰਗਿਆ ਵੱਲੋਂ ਆ ਰਹੇ ਸੀਗੇ ਭਾਜੀ।
ਜੀ।
ਭਾਈ ਟਰੱਕ ਵਾਲਾ ਆਇਆ, ਉਹਨੇ ਨਾ ਇੰਨੀ ਜ਼ੋਰ ਕੇ ਸਾਈਡ ਮਾਰੀ, ਮਤਲਬ ਸਾਨੂੰ ਗੱਡੀ ਭਾਜੀ ਇੱਧਰ ਨੂੰ ਕਰਨੇ ਪਈ, ਮਤਲਬ ਉਹਨੇ ਪੀਤੀ ਉਹਦੇ ਵਿੱਚ ਅੱਧੀ ਅੱਧੀ ਗੱਡੀ ਜਾਣੀ ਕਿ ਸਾਡੇ ਉਹਦੇ ਉੱਪਰ ਚੜਾਤੀ ਲਿਆ ਕੇ।
ਓਏ ਹੋਏ ਹੋਏ।
ਉਹ ਫਿਰ ਆਪ ਬਾਅਦ ਚੋਂ ਨੱਠ ਗਿਆ ਭਾਜੀ।
ਅੱਛਾ, ਟੱਕਰ ਮਾਰ ਕੇ ਅੰਦਰ ਦੱਬ ਵੀ ਦਿੱਤਾ।
ਦੱਬ ਕੇ ਆਪ ਨੱਠ ਗਿਆ ਵੀ ਸਾਨੂੰ ਗੱਡੀ ਇੱਧਰ ਨੂੰ ਮੁੰਡੇ ਨੇ ਮਾਰੀ ਕੰਧ 'ਚ ਭਾਜੀ।
ਕਿੰਨੇ ਕੁ ਵਜੇ ਦਾ ਸਮਾਂ ਸੀ ਭਾਜੀ?
ਇਹ 10:30 11 ਵਜੇ ਦਾ ਰਾਤ ਦਾ ਭਾਜੀ ਸਮਾਂ। ਆਪ ਸਾਨੂੰ ਸੁਰਤ ਨਹੀਂ ਦੀ ਜਦੋਂ ਵੱਜੀ ਗੱਡੀ, ਤੇ ਮੁੜ ਕੇ ਅਸੀਂ ਫੋਨ ਫਾਨ ਲਾਏ, ਸਾਨੂੰ ਤਾਂ ਪਤਾ ਨਹੀਂ ਕਿੱਧਰੋਂ ਚੱਲ ਗਿਆ ਉਹ।
ਗੱਡੀ 'ਚ ਦੋ ਜਣੇ ਸੀ ਕਿ ਤਿੰਨ?
ਤਿੰਨ ਜਣੇ ਸੀਗੇ ਭਾਜੀ ਅਸੀਂ।
ਤੁਸੀਂ ਮੋਹਰੇ ਬੈਠੇ ਸੀ?
ਨਹੀਂ, ਮੋਹਰੇ ਹੋਰ ਬੈਠੇ, ਮੈਂ ਪਿੱਛੇ ਬੈਠਾ ਸੀਗਾ।
ਤੁਸੀਂ ਪਿੱਛੇ ਬੈਠੇ ਸੀ?
ਹਾਂਜੀ, ਮੈਂ ਪਿੱਛੇ ਬੈਠਾ ਸੀਗਾ ਤੇ ਮੋਹਰਲੇ ਤਾਂ ਬਚਾਇਆ, ਤਿੰਨਾਂ ਦਾ ਹੀ ਬਚਾਇਆ।
ਜਿਹੜਾ ਮੋਹਰੇ ਬੈਠੇ ਸੀ ਉਹਦੇ ਕਿੰਨੀ ਕੁ ਸੱਟ ਲੱਗੀ?
ਮੈਂ ਕਿਸੇ ਦੇ ਕੋਈ ਮਾੜੀ ਮਾੜੀ ਸੱਟ ਲੱਗੀ ਨੋਰਮਲ, ਪਰ ਤਿੰਨੇ ਬਚ ਗਏ ਅਸੀਂ। ਹਾਂਜੀ।
ਦੋਨੇ ਸਿਵਲ ਹਸਪੀਟਲ ਹੈ?
ਹਾਂਜੀ।
ਜਿਹਦੇ ਸੱਟ ਲੱਗ, ਜਿਹੜਾ ਮੂਹਰੇ ਬੈਠਾ ਸੀ ਮੁੰਡਾ, ਉਹ ਸਿਵਲ ਹਸਪੀਟਲ ਆ।
ਉਹਦੇ ਸਿਰ ਤੇ ਤਾਂ ਨਹੀਂ ਕੋਈ ਸੱਟ ਲੱਗੀ?
ਨਹੀਂ ਨਹੀਂ, ਕੋਈ ਸੱਟ ਨਹੀਂ ਲੱਗੀ ਹੋਈ, ਮਤਲਬ ਬਚਾਅ ਆ ਭਾਜੀ ਸਾਰਿਆਂ ਦਾ। ਹਾਂਜੀ, ਮਾੜੀਆਂ ਨੋਰਮਲ ਥੋੜ੍ਹੀਆਂ ਰਗੜਾ ਰੁਗੜਾ ਹੀ ਲੱਗੀਆਂ ਭਾਜੀ ਜਿੱਦਾਂ। ਹਾਂਜੀ, ਬਾਕੀ ਐਨ ਸਾਰਾ ਸੈੱਟ ਰੱਬ ਦੀ ਕਿਰਪਾ ਨਾਲ।
ਤੇ ਉਹਨਾਂ ਦਾ ਕੀ ਨਾਮ ਹੈ ਜੀ? ਕੀ ਕੀ ਨਾਮ ਹੈ?
ਇੱਕ ਦਾ ਨਾਂ ਅਕਸ਼ੀ ਆ ਭਾਜੀ, ਇੱਕ ਦਾ ਨਾਂ ਹੈਗਾ ਇਹਨੂੰ, ਇੱਕ ਦਾ ਸਿਲੰਡਰ ਕਹਿੰਦੇ।
ਨਹੀਂ, ਉਹ ਬਲਾਚੌਰ ਦੇ ਹੀ ਉਹ ਵੀ?
ਨਹੀਂ ਨਹੀਂ, ਇਹ ਨਵੇਂ ਸ਼ਹਿਰ ਦਾ ਹੀ ਆ।
ਨਹੀਂ ਨਹੀਂ, ਨਵੇਂ ਸ਼ਹਿਰ ਦੇ ਹੀ ਆ।
ਗੱਡੀ ਮੈਂ ਕਿਹਾ ਬਲਾਚੌਰ ਨੰਬਰ ਹੈ ਨਾ?
ਨਾ, ਗੱਡੀ ਬੜਾ ਚੋ ਨੰਬਰ,
ਨੰਬਰ ਬਲਾਚੌਰ ਦਾ ਹੀ ਆ।
ਅੱਛਾ ਜੀ,
ਹਾਂਜੀ, ਹੈਗੇ ਨਵਾਂ ਸ਼ਹਿਰ ਇਹਨੇ ਅਸੀਂ ਰਹਿੰਦੇ।
ਹੈਗਾ ਨਵੇਂ ਸ਼ਹਿਰ ਦਾ ਹੀ ਆ।
ਤਿੰਨੇ ਨਵਾਂ ਸ਼ਹਿਰ ਦੇ ਆ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਨੂੰ ਪਤਾ ਭਾਜੀ ਦਾ।
ਤੇ ਮਾਪੇ ਪਰਿਵਾਰ ਨੂੰ ਦੱਸ ਦਿੱਤਾ ਸਾਰੇ ਨੂੰ? ਫਿਰ ਟਰੱਕ ਵਾਲੇ ਦਾ ਕੋਈ ਨੰਬਰ ਪਤਾ ਲੱਗਿਆ ਕੁਛ?
ਨਹੀਂ ਭਾਜੀ, ਨਹੀਂ ਭਾਜੀ, ਉਹ ਨਹੀਂ, ਗਲਤੀ ਇਹ ਹੋਈ, ਉਹ ਨਹੀਂ ਪਤਾ ਲੱਗਿਆ ਸਾਨੂੰ ਕਿਉਂਕਿ ਸਾਡੇ ਹਾਲਾਤ ਹੀ ਸਾਡੇ ਨਿਕਲੇ, ਲੋਕਾਂ ਨੇ ਕੱਢਿਆ ਕੇ ਭਾਜੀ ਸਾਨੂੰ।
ਕਿਉਂਕਿ ਉਸ ਟਾਈਮ ਤਾਂ ਹਾਲਾਤ ਅੱਛਾ, ਲੋਕ ਆ ਗਏ ਸੀ ਉਸੇ ਵੇਲੇ।
ਹਾਂਜੀ, ਉਸ ਵੇਲੇ ਜਦੇ ਗੱਡੀਆਂ ਰੁਕ ਗਈਆਂ ਸੀਗੀਆਂ, ਉਰੇ ਕਾਫੀ ਜਣੇ ਆ ਗਏ ਸੀਗੇ, ਉਹਨਾਂ ਨੇ ਸਾਨੂੰ ਕੱਢਿਆ ਭਾਜੀ ਆ ਕੇ। ਹਾਂਜੀ
ਤੇ ਤੁਹਾਡੇ ਆ ਚਿਹਰੇ ਤੇ ਜਿਹੜੀ ਸੱਟ ਲੱਗੀ, ਬਾਂਹ ਤੇ ਲੱਗੀ, ਰਾਤੀ ਲੱਗੀ?
ਹਾਂਜੀ, ਰਾਤੀ ਲੱਗੀਆਂ ਭਾਜੀ, ਮੇਰੇ ਬਹੁਤ ਡੂੰਘਾ ਸੱਟ ਲੱਗਿਆ, ਬਹੁਤ ਡੂੰਘਾ ਹੈ ਭਾਜੀ, ਹੱਡੀ ਦੇਖਦੀ।
ਹਾਂ, ਆ ਬਾਂਹ ਬਾਂਹ ਸੁੱਜੀ ਹੋਈ ਆ।
ਹਾਂਜੀ, ਹੱਡੀ ਦੇਖਦੀ ਹੈ, ਫੋਟੋ ਹੈ ਮੇਰੇ ਕੋਲ, ਹੱਡੀ ਦੇਖਦੀ ਵਿੱਚ
ਪਰ ਫਿਰ ਵੀ ਤੁਸੀਂ ਹਿੰਮਤੀ ਹੋ, ਐਡਾ ਵੱਡਾ ਹਾਦਸਾ, ਬੰਦਾ ਉਹੀ ਦਹਿਲ ਜਾਂਦਾ, ਫਿਰ ਵੀ ਤੁਸੀਂ ਇੱਥੇ ਆਏ ਹੋ, ਜੋ ਫਾਰਮੈਲਿਟੀਜ਼ ਨੇ ਉਹਨੂੰ ਪੂਰਾ ਕਰ ਰਹੇ ਆ।
ਹਾਂਜੀ ਹਾਂਜੀ ਭਾਜੀ।
ਇਹ ਗੱਡੀ ਕਿਹਦੀ ਆ ਜੀ, ਤੁਹਾਡੀ ਕਿ?
ਹਾਂਜੀ, ਮੇਰੀ ਹੈ ਭਾਜੀ, ਮੈਂ ਆਸਟ੍ਰੇਲੀਆ ਰਹਿੰਦਾ ਭਾਜੀ, ਕੋਈ ਛੁੱਟੀ ਆਇਆ ਸੀਗਾ ਬਸ।
ਅੱਛਾ, ਗੱਡੀ ਤੁਹਾਡੀ ਹੈ। ਓਹੋ ਓਹੋ,
ਹਾਂਜੀ, ਦੇਖੋ ਬਹੁਤ ਜ਼ਿਆਦਾ ਲੱਗਿਆ।
ਬਾਂਹ ਦਾ ਤਾਂ ਬਹੁਤ ਬੁਰਾ ਹਾਲ ਹੈ। ਓਹੋ, ਤੇ ਫਿਰ ਤੁਸੀਂ ਫਿਰ ਵੀ ਕੰਮ ਕਰੀ ਜਾਂਦੇ ਹੋ?
ਹੋਰ ਭਾਜੀ, ਹੁਣ ਮੈਂ ਕਿਹਾ ਚੱਲ ਆ ਜਾਈਏ, ਗੱਡੀ ਲੈ ਜਾਈਏ, ਕਿਤੇ ਟਿਕਾਣੇ ਲਾ ਦਈਏ ਇਹਨੂੰ ਵੀ ਬਸ।
ਬੰਗਿਆਂ ਤੋਂ ਆਏ ਆ, ਲਿਖਾ ਕੇ ਰਿਪੋਰਟ ਬੰਗਿਆਂ ਥਾਣੇ ਤੋਂ ਆਏ ਆ।
ਅੱਛਾ ਜੀ, ਥਾਣਾ ਬੰਗਾ ਪੈਂਦਾ ਹੋਣਾ।
ਇੱਥੇ ਨੂੰ ਆਹ ਜਗ੍ਹਾ ਨੂੰ ਸਦਰ
ਘੁੰਮਣ।
ਹਾਂ ਹਾਂ ਜੀ ਜੀ।
ਥਾਣਾ ਬੰਗਾ ਪੈਂਦਾ।
ਹਾਂਜੀ,
ਚਲੋ ਬਾਈ, ਤੁਹਾਨੂੰ ਕਿਤੇ ਸਾਡੀ ਲੋੜ ਹੈ ਜ਼ਰੂਰ ਦੱਸਿਓ, ਅਸੀਂ ਮਦਦ ਤੁਹਾਡੀ ਇੱਕ ਕਾਲ ਤੇ ਅਵੇਲੇਬਲ ਹੋ ਜਾਂਗੇ।
thank you ਭਾਜੀ, thank you ਤੁਸੀਂ, thank you, thank you ਭਾਜੀ।
ਪਰ ਅਫਸੋਸ ਹੈ, ਲੇਕਿਨ ਜਿਹੜੇ ਇੱਦਾਂ ਦੇ ਮਾੜੇ ਟਰੱਕ ਡਰਾਈਵਰ ਸਾਰਿਆਂ ਨੂੰ ਨਹੀਂ ਇੱਕੋ ਰੱਸੇ ਬੰਨ੍ਹਦੇ, ਜਿਹੜੇ ਇਸ ਤਰੀਕੇ ਮਤਲਬ ਹਾਦਸਾ ਕਰਕੇ ਰੁਕਦੇ ਵੀ ਨਹੀਂ, ਉਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ।
ਹਾਂਜੀ ਭਾਈ, ਗਲਤ ਰੋਕ, ਗਲਤ ਗੱਲ ਹੈ, ਗਲਤ ਗੱਲ ਹੈ ਭਾਜੀ, ਗਲਤ ਗੱਲ ਹੈ ਬਹੁਤ। ਅਸੀਂ ਤਾਂ ਭਾਜੀ ਸਹੀ ਜਾਂਦੇ ਸੀਗੇ, ਸਾਲੇ ਨੇ ਲਿਆ ਕੇ ਭਾਜੀ ਏਦਾਂ ਕੀਤਾ ਨਾ, ਸਮਝ ਤੁਸੀਂ ਸਾਨੂੰ ਆਪਣਾ ਅੱਧਾ ਕੁ ਉਹਨੇ ਨਾ ਸਾਡੇ ਛੱਤ ਤੇ ਚੜਾਤਾ ਗੱਡੀ ਦੇ। ਫਿਰ ਹੁਣ ਸਾਨੂੰ ਭਾਜੀ ਫਿਰ ਮਾਰਨੀ ਪਈ। ਦੇਖੋ ਗੱਡੀ ਦਾ ਹਾਲ ਤਾਂ ਦੇਖੋ ਕਿਆ ਹੋ ਗਿਆ, ਸਾਰਾ ਇੰਜਨ ਡੈਮੇਜ ਹੋ ਗਈ, ਗੱਡੀ ਖਤਮ ਹੋ ਗਈ ਜਮੇ ਭਾਜੀ, ਡੈਮੇਜ ਹੋ ਗਈ।
ਹਾਂ, ਗੱਡੀ ਟੋਟਲ ਡੈਮੇਜ ਹੋ ਗਈ,
ਪਰ ਰੱਬ ਦਾ ਦੇਖੋ ਕਿਸੇ ਦੇ ਕੋਈ ਸਾਡੇ ਸੱਟ ਨਹੀਂ ਲੱਗੀ, ਨਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾ।
ਕੋਈ ਗੰਭੀਰ ਸੱਟ ਨਹੀਂ ਲੱਗੀ।
ਦੇਖੋ ਜੇ ਲੋਕੀ ਪੁੱਛਦੇ, ਕਹਿੰਦੇ ਬੰਦੇ ਬਚੇ ਨਹੀਂ ਲੱਗਦੇ।
ਤੇ ਦੇਖਣ ਤੋਂ ਐਂ ਲੱਗਦਾ, ਐਂ ਲੱਗਦਾ ਕਿ ਰੱਬ ਨਾ ਕਰੇ ਕੋਈ ਭਾਣਾ ਵਰਤ ਗਿਆ ਹੋਵੇ, ਪਰ ਜਿਵੇਂ ਤੁਸੀਂ ਦੱਸਿਆ, ਤੁਸੀਂ ਸਾਨੂੰ ਮਿਲੇ ਆ ਤਾਂ ਸਕੂਨ ਮਿਲਦਾ ਕਿ ਹਾਂ ਯਾਰ ਕਿਸੇ ਦੇ ਘਰ ਦੇ ਚਿਰਾਗ ਬਚ ਗਏ, ਪਰ ਉਹਨੇ ਕਸਰ ਨਹੀਂ ਛੱਡੀ ਮਾਰਨ ਵਾਲੇ ਨੇ।
ਹਾਂਜੀ, ਦੇਖੋ ਤਾਂ ਐਂ ਲੱਗਦਾ ਲੋਕੀ ਵਰਤ ਗਏ। ਹਾਂਜੀ ਹਾਂਜੀ, ਚਲਾ ਬਾਜੇ ਛੱਡੀ। ਹਾਂਜੀ, ਪਰ ਐਂ ਦੇਖਣ ਨੂੰ ਐਂ ਲੱਗਦਾ ਵੀ ਬੰਦੇ ਨਹੀਂ ਬਚੇ ਹੋਗੇ।
ਹਾਂ,
ਗੱਡੀ ਦੇਖ ਕੇ ਲੋਕੀ ਇੱਦਾਂ ਕਹੀ ਜਾਂਦੇ, ਕਈ ਜਾਣੇ ਸਾਨੂੰ ਪੁੱਛ ਗਏ ਹੁਣ ਰੁਕਦੇ ਵੀ ਬੰਦੇ ਬਚ ਗਏ, ਗੱਡੀ ਦੇਖ ਕੇ ਲੱਗਦੇ ਨਹੀਂ ਕਿ ਬੰਦੇ ਬਚੇ ਹੋਗੇ ਭਾਜੀ।
ਨਹੀਂ ਚਲੋ ਸਾਨੂੰ ਤੁਹਾਡੇ ਨਾਲ ਹਮਦਰਦੀ ਹੈ ਭਾਜੀ, ਤੁਹਾਨੂੰ ਜਿੱਥੇ ਕਿਤੇ ਸਹਿਯੋਗ ਦੀ ਲੋੜ ਹੈ ਅਸੀਂ ਅਵੇਲੇਬਲ ਆ।
ਹਾਂਜੀ, ਜ਼ਰੂਰ ਭਾਜੀ, ਜ਼ਰੂਰ।
ਜੇ ਕੈਮਰੇ ਵੀ ਖੰਗਾਲਣੇ ਕਿਸੇ ਨੂੰ ਕਹਿਣਾ ਤਾਂ ਉਹ ਵੀ ਕਹਿ ਦਿਆਂਗੇ।
ਠੀਕ ਹੈ ਭਾਜੀ, ਠੀਕ ਹੈ, thank you ਭਾਜੀ, thank you.
ਠੀਕ ਹੈ ਵੀਰ, ਆਪਣਾ ਖਿਆਲ ਰੱਖੋ ਤੁਸੀਂ, ਰੱਬ ਦਾ ਸ਼ੁਕਰ ਜਾਨ ਬਚ ਗਈ, ਗੱਡੀ ਤਾਂ ਫੇਰ ਬਣ ਜੂ
ਠੀਕ ਹੈ, ਠੀਕ ਹੈ ਭਾਜੀ, thank you. ਹਾਂਜੀ, ਜਾਨ ਬਚ ਗਈ।
ਹਾਂ, ਬਣ ਜੂ ਗੱਡੀ ਦਾ।
ਹਨਾ, ਕਿਉਂਕਿ ਤੁਹਾਡੀ ਤਾਂ ਟਿਕਟ ਹੀ ਚੰਗੀ ਮਹਿੰਗੀ ਹੋਣੀ ਜੇ ਆਸਟ੍ਰੇਲੀਆ ਤੋਂ ਆਏ ਆ ਟਿਕਟ ਹਨਾ,
ਹਾਂਜੀ ਹਾਂਜੀ, ਘੁੰਮਣ ਆਏ ਸੀਗੇ, ਘੁੰਮਣ ਆਏ ਸੀਗੇ। ਆਹ ਦੇਖ ਲਓ ਕਿਆ ਹਾਲ ਹੋ ਗਿਆ।
ਸਾਰੀ ਛੁੱਟੀ ਵੀ ਸਪੋਇਲ ਹੋ ਗਈ।
ਹੋਰ ਭਾਜੀ, ਛੁੱਟੀ ਸਾਰੀ ਮੇਰੀ ਖਰਾਬ ਹੋ ਗਈ ਯਾਰ।
ਜੀ ਜੀ, ਪਰ ਚਲੋ ਫਿਰ ਵੀ ਰੱਬ ਦਾ ਸ਼ੁਕਰ ਹੈ, ਨੀਲੀ ਛੱਤ ਵਾਲੇ ਦਾ ਸ਼ੁਕਰ ਹੈ ਕਿ ਜਾਨ ਬਚ ਗਈ, ਗੱਡੀ ਫੇਰ ਬਣ ਜੂ, ਮਤਲਬ ਇਹੀ ਕਹਿ ਕੇ
ਜਾਨ ਬਚ ਗਈ। ਗੱਡੀ ਦਾ ਇਹਦਾ ਬਣ ਜੂਗੀ, ਪਰ ਫਿਰ ਸ਼ੁਕਰ ਹੈ ਸਾਡਾ ਬਚਾਅ ਹੋ ਗਿਆ ਭਾਜੀ ਯਾਰ, ਗੱਡੀਆਂ ਦਾ ਤਾਂ ਕੋਈ ਚੱਕਰ ਨਹੀਂ ਹੈਗਾ ਨਾ।
ਹਾਂ ਜੀ। ਚਲੋ ਤੁਹਾਡੀ ਮਾਂ ਪਿਓ ਨੂੰ ਵੀ ਸੁੱਖ ਦਾ ਸਾਹ ਹੋਣਾ ਨਾ।
ਜੋ ਹਾਂਜੀ ਹਾਂਜੀ, ਇਹ ਆ, ਪਰ ਉਹ ਕਹਿੰਦੇ ਸਾਡਾ ਬਚ ਗਿਆ, ਬਚਾਅ ਹੋ ਗਿਆ, ਪਰ ਗੱਡੀਆਂ ਦਾ ਕਹਿੰਦੇ ਕੋਈ ਚੱਕਰ ਨਹੀਂ ਹੈਗਾ।
ਹਾਂਜੀ ਹਾਂਜੀ, thank you ਭਾਜੀ, ਆਏ ਤੁਸੀਂ, ਬਹੁਤ ਧੰਨਵਾਦ ਜੀ ਤੁਹਾਡਾ।
ਜੀ, ਚਲੋ ਬਹੁਤ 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 ਸ਼ੁਕਰੀਆ ਭਾਜੀ।
Thank you ਭਾਜੀ।
ਠੀਕ ਹੈ ਵੀਰੇ। ਤਾਂ ਇਹ ਸਾਡੇ ਵੀਰ ਜਿਹੜੇ ਨਵਾਂ ਸ਼ਹਿਰ ਦੇ ਹੀ ਆ, ਰਾਤ ਨੂੰ ਆਪਣੇ ਕਿਸੇ ਕੰਮ ਤੋਂ ਆ ਰਹੇ ਸੀਗੇ, ਆਪਣੇ ਧਿਆਨ ਆ ਰਹੇ ਸੀ, ਗੱਡੀ ਇਹਨਾਂ ਦੀ ਹੈ, ਚਲਾ ਇਹਨਾਂ ਦਾ ਕੋਈ ਸਾਥੀ ਰਿਹਾ ਸੀਗਾ। ਦੱਸਣ ਦੇ ਮੁਤਾਬਕ ਕਿਸੇ ਟਰੱਕ ਵਾਲੇ ਨੇ ਪਹਿਲਾਂ ਸਾਈਡ ਮਾਰੀ, ਉਸ ਤੋਂ ਬਾਅਦ ਗੱਡੀ ਪੂਰੀ ਦੱਬ ਦਿੱਤੀ, ਗੱਡੀ ਜਿਹੜੀ ਹੈ ਕੰਧ 'ਚ ਵੱਜਦੀ ਹੈ। ਇਹ ਵੀਰ ਪਿੱਛੇ ਬੈਠੇ ਸੀਗੇ, ਫਰੰਟ ਤੇ ਨਹੀਂ ਬੈਠੇ ਸੀ, ਫਰੰਟ ਤੇ ਕੋਈ ਸਾਥੀ ਬੈਠਾ ਸੀ। ਪਰ ਹਾਲਾਤ ਦੇਖਣ ਤੋਂ ਪਹਿਲੀ ਵਾਰ ਨਹੀਂ ਲੱਗਦਾ ਕਿ ਜਾਨ ਬਚੀ ਹੋਊਗੀ, ਲੇਕਿਨ ਰੱਬ ਦਾ ਸ਼ੁਕਰ ਹੈ ਜਾਨ ਬਚ ਗਈ। ਜਿਹੜਾ ਗੱਡੀ ਚਲਾ ਰਿਹਾ ਸੀ ਉਹ ਤੇ ਜਿਹੜਾ ਅੱਗੇ ਬੈਠੇ ਸੀ ਉਹ ਹੁਣ ਸਿਵਲ ਹਸਪੀਟਲ ਐਡਮਿਟ ਨੇ, ਤੇ ਇਹ ਵੀਰ ਪਿੱਛੇ ਬੈਠੇ ਸੀ। ਪਿੱਛੇ ਵੀ ਦੇਖੋ ਮਾਹੌਲ ਕਾਫੀ ਖਤਰਨਾਕ ਹੈ, ਦਿਖਾਓ। ਬਾਂਹ ਤੇ ਬਹੁਤ ਗੰਭੀਰ ਸੱਟ ਹੈ, ਬਾਂਹ ਬੁਰੀ ਤਰ੍ਹਾਂ ਡੈਮੇਜ ਹੋ ਚੁੱਕੀ ਹੈ, ਗੱਡੀ ਡੈਮੇਜ ਹੈ, ਪਰ ਰੱਬ ਦਾ ਸ਼ੁਕਰ ਹੈ ਕਿ ਜਾਨ ਬਚ ਗਈ। ਤੁਸੀਂ ਵੀ ਆਪਣੀ ਸੁਰੱਖਿਆ ਜਿਹੜੀ ਆ ਉਹ ਬਣਾ ਕੇ ਰੱਖਿਆ ਕਰੋ ਕਿ ਜੇ ਕੋਈ ਸਾਈਡ ਸੂਟ ਮਾਰਦਾ, ਕਈ ਵੇਲੇ ਸਾਡਾ ਖੂਨ ਖੋਲ ਜਾਂਦਾ ਕਿ ਇਹ ਤੋਂ ਗੱਡੀ ਅੱਗੇ ਕੱਢਣੀ ਆ, ਛੱਡੇ ਹੀ ਦਿਆ ਕਰੋ ਭਰਾ, ਇੱਥੇ ਚੁੱਪ 'ਚ ਹੀ ਭਲਾ। ਜੇ ਕੋਈ ਤੁਹਾਨੂੰ ਸਾਈਡ ਮਾਰ ਕੇ ਅੱਗੇ ਵੀ ਨਿਕਲਦਾ ਤਾਂ ਕਰ ਨਿਕਲ ਜਾ ਭਾਈ, ਕੋਈ ਗੱਲ ਨਹੀਂ, ਜਾਨ ਤੋਂ ਵੱਡੀ ਚੀਜ਼ ਕਿਹੜੀ ਹੈ, ਕਿਉਂਕਿ ਮੁੜ ਕੇ ਕਿਹੜਾ ਉਹਨੇ ਕਿਤੇ ਮਿਲਣਾ ਹੁੰਦਾ। ਤੇ ਜੇ ਕੋਈ ਤੁਹਾਨੂੰ ਸਾਈਡ ਮਾਰਨ ਦੀ ਕੋਸ਼ਿਸ਼ ਕਰਦਾ, ਆਪ ਹੌਲੀ ਹੋ ਜਾਓ। ਹੁਣ ਆਹ ਵੀਰ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ, ਇੱਕਦਮ ਹੀ ਸਾਈਡ ਮਾਰਤੀ ਤੇ ਗੱਡੀ ਦੱਬ ਦਿੱਤੀ, ਤਾਂ ਆਹ ਕਿੱਡਾ ਵੱਡਾ ਨੁਕਸਾਨ ਹੋਇਆ। ਅਗਲੇ ਨੇ ਤਾਂ ਕੱਲ੍ਹ ਨੂੰ ਕਿਤੇ ਜੇ ਫੜ ਵੀ ਹੋ ਜਾਂਦਾ, ਅਗਲੇ ਨੇ ਤਾਂ ਇਹੀ ਕਹਿਣਾ ਸੌਰੀ ਜੀ ਗਲਤੀ ਹੋ ਗਈ, ਮੈਂ ਕਿਹੜਾ ਜਾਣ ਕੇ ਕੀਤਾ, ਪਰ ਆਹ ਤਿੰਨ ਚਿਰਾਗ ਬੁੱਝ ਜਾਣੇ ਸੀ। ਸੋ ਮਤਲਬ ਅਣਗਹਿਲੀ ਨਹੀਂ ਹੋਣੀ ਚਾਹੀਦੀ, ਇਹੋ ਜਿਹੀ ਛੋਟੀ ਜਿਹੀ ਅਣਗਹਿਲੀ ਕਿਸੇ ਦਾ ਘਰ ਉਜਾੜ ਸਕਦੀ ਹੈ। ਉਮੀਦ ਕਰਦੇ ਹਾਂ ਜੋ ਮੈਸੇਜ ਪਹੁੰਚਾਉਣਾ ਚਾਹੁੰਦੇ ਹੋ ਪਹੁੰਚਿਆ ਹੋਵੇਗਾ। ਬਹੁਤ ਬਹੁਤ ਸ਼ੁਕਰੀਆ।